ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜ਼ਿਆਦਾ ਪੰਜਾਬ ਯੂਨੀਵਰਸਿਟੀ ਦਾ ਪੁਰਾਣਾ ਦਰਜਾ ਬਹਾਲ ਕਰੋ, ਉਹ ਨਾਰਾ ਹੀ ਰੱਖੋ ਬਸ।
ਪੰਜਾਬ ਯੂਨੀਵਰਸਿਟੀ ਦਾ ਪੁਰਾਣਾ ਦਰਜਾ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਬਹਾਲ ਕਰੋ।
ਯੂਨੀਵਰਸਿਟੀ ਦੇ ਅਧਿਕਾਰ ਖੋਹਣ ਵਾਲਾ ਮੋਦੀ ਹਾਏ ਹਾਏ। ਸੀਪੀਆਈ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੋਕਤੰਤਰ ਦੀ ਕਾਤਲ ਬੀਜੇਪੀ ਹਾਏ ਹਾਏ। ਹਾਏ ਹਾਏ ਹਾਏ। ਪੰਜਾਬ ਯੂਨੀਵਰਸਿਟੀ ਦੇ ਅਧਿਕਾਰ ਖੋਹਣਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੰਜਾਬ ਯੂਨੀਵਰਸਿਟੀ ਦੇ ਅਧਿਕਾਰ ਖੋਹਣਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਲੋਕਤੰਤਰ ਦਾ ਘਾਣ ਕਰਨ ਵਾਲੀ ਬੀਜੇਪੀ ਹਾਏ ਹਾਏ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੀਪੀਆਈ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਹੋ ਬਰਬਾਦ। ਹੋ ਬਰਬਾਦ, ਹੋ ਬਰਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਿੱਦਿਅਕ ਦੇ ਅਧਿਕਾਰਾਂ ਦਾ ਘਾਣ ਕਰਨ ਵਾਲੀ ਮੋਦੀ ਹਾਏ ਹਾਏ। ਪੰਜਾਬ ਯੂਨੀਵਰਸਿਟੀ ਨਾਲ ਧੱਕੇਸ਼ਾਹੀ ਕਰਨ ਵਾਲਾ ਮੋਦੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਉੱਥੇ ਨਹੀਂ ਫੋਟੋ ਚੋਣ, ਇੱਧਰ ਆਓ।
ਮੋਦੀ ਸਰਕਾਰ, ਪੰਜਾਬ ਯੂਨੀਵਰਸਿਟੀ ਦਾ ਪੁਰਾਣਾ ਦਰਜਾ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਯੂਨੀਵਰਸਿਟੀ ਦਾ ਪੁਰਾਣਾ ਦਰਜਾ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ। ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਹੋ ਬਰਬਾਦ। ਹੋ ਬਰਬਾਦ, ਹੋ ਬਰਬਾਦ। ਹਿੰਦੂ ਫਾਸੀਵਾਦੀ ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਯੂਨੀਵਰਸਿਟੀ ਦਾ ਪੁਰਾਣਾ ਦਰਜਾ ਬਹਾਲ ਕਰੋ। ਬਹਾਲ ਕਰੋ, ਬਹਾਲ ਕਰੋ।
ਇਹਨੂੰ ਚੱਕ ਕੇ ਪਰੇ ਧਰ ਦਿਓ। ਫੋਟੋਆਂ ਹੋ ਗਈਆਂ।
ਇਜਲਾਸ ਹੋਇਆ। ਇਸ ਇਜਲਾਸ ਦੇ ਮੌਕੇ ਪਿੰਡ ਇਕਾਈਆਂ ਤੋਂ ਲੈ ਕੇ ਜਿਹੜੇ ਡੈਲੀਗੇਟ ਸਾਥੀਆਂ ਨੇ ਹਿੱਸਾ ਲਿਆ ਔਰ ਇਹਦੀ ਮਜ਼ਬੂਤੀ ਦੇ ਲਈ ਪਾਰਟੀ ਦੇ ਵਿੱਚ ਇਜਲਾਸ ਦੇ ਮੌਕੇ ਜਿਹੜਾ ਪੂਰੀ ਵਿਉਂਤਬੰਦੀ ਬਣੀ ਹੈ ਔਰ ਭਵਿੱਖ ਦੇ ਅੰਦਰ ਜਿਹੜੀਆਂ ਸਮਾਜਿਕ, ਰਾਜਨੀਤਿਕ ਤੇ ਧਾਰਮਿਕ ਚੁਣੌਤੀਆਂ ਪੰਜਾਬ ਦੇ ਵਿੱਚ ਬਣੀਆਂ, ਉਹਨਾਂ ਨੂੰ ਲੈ ਕੇ ਪਾਰਟੀ ਜਿਹੜੀ ਸੁਹਿਰਦਤਾ ਦੇ ਨਾਲ ਉਹ ਪੂਰੀ ਜਿਹੜੀ ਹੈ ਚੇਤਨ ਕਰਕੇ ਉਹਨੂੰ ਪ੍ਰੇਰਿਤ ਕਰੇਗੀ। ਪ੍ਰੇਰਿਤ ਕਰਕੇ ਜਿਹੜੀ ਲੀਡਰਸ਼ਿਪ ਆ ਉਹ ਅਗਲੇ ਸੰਘਰਸ਼ਾਂ ਵੱਲ ਅੱਗੇ ਵਧੇਗੀ।
ਉਹ ਜ਼ਿੰਮੇਵਾਰੀਆਂ ਪਾਰਟੀ ਦਾ ਵਿਧਾਨ ਹੈ ਜੀ। ਪਾਰਟੀ ਦੇ ਵਿਧਾਨ ਦੇ ਮੁਤਾਬਕ ਜਿਹੜਾ ਕਾਮਰੇਡ ਸੀਤਾਰਾਮ ਉਹ ਸਕੱਤਰ ਬਣਾਏ ਆ ਤੇ ਬਾਕੀ ਸਾਥੀ ਜਗਸੀਰ ਸਿੰਘ ਰਾਏਕੇ ਤੇ ਮਲਕੀਤ ਮੰਦਰਾਂ, ਇਹ ਦੋਨੇ ਨੌਜਵਾਨਾਂ ਨੂੰ ਇਹਨਾਂ ਦੇ ਨਾਲ ਸਹਾਇਕ ਦੇ ਤੌਰ ਤੇ ਲਾਇਆ। ਬਾਕੀ ਜਿਹੜੀ ਬਲਾਕ ਕਮੇਟੀ ਚੁਣੀ ਗਈ ਹੈ ਤੇ ਜ਼ਿਲ੍ਹੇ ਦੇ ਲਈ ਜਿਹੜੇ ਡੈਲੀਗੇਟਾਂ ਦੀ ਚੋਣ ਹੈ, ਉਹ ਸਰਬਸੰਮਤੀ ਦੇ ਨਾਲ ਕੀਤੀ ਗਈ ਹੈ।
ਦੀ ਕਾਨਫਰੰਸ ਕਰਾਂਗੇ। ਉਹ ਸਟੇਟ ਦੀ ਕਾਨਫਰੰਸ ਸਾਡੀ ਦਸੰਬਰ ਦੇ ਅੱਧ ਦੇ ਵਿੱਚ ਹੋਣ ਜਾ ਰਹੀ ਹੈ। ਉਸ ਤੋਂ ਪਹਿਲਾਂ ਦਾ ਇਹ ਪ੍ਰੋਸੈਸ ਹੈ, ਪਿੰਡ ਤੋਂ ਲੈ ਕੇ ਫਿਰ ਤਹਿਸੀਲ, ਫਿਰ ਜ਼ਿਲ੍ਹਾ, ਉਸ ਤੋਂ ਬਾਅਦ ਸਟੇਟ ਦੀ ਕਾਨਫਰੰਸ। ਉਸ ਕੜੀ ਦੇ ਤੌਰ ਤੇ ਅੱਜ ਇਹ ਤਹਿਸੀਲ ਬੁਢਲਾਡਾ ਦੀ ਜਿਹੜੀ ਕਾਨਫਰੰਸ ਹੈ, ਇਹਨੂੰ ਡੈਲੀਗੇਟ ਇਜਲਾਸ ਵੀ ਕਹਿ ਲਓ, ਜਿਹਦੇ 'ਚ ਅਸੀਂ ਪਿਛਲੇ 3 ਸਾਲ ਜੋ ਸਰਗਰਮੀਆਂ ਕੀਤੀਆਂ, ਉਹਦਾ ਲੇਖਾ ਜੋਖਾ ਵੀ ਕਰਾਂਗੇ। ਆਉਣ ਵਾਲੇ ਸਮੇਂ ਦੇ ਵਾਸਤੇ ਨਵੇਂ ਕੰਮ ਵੀ ਕੱਢਾਂਗੇ ਕਿ ਪਾਰਟੀ ਦਾ ਇਸ ਬੁਢਲਾਡੇ ਤਹਿਸੀਲ ਦੇ ਵਿੱਚ ਕਿਵੇਂ ਵਿਕਾਸ ਹੋ ਸਕੇ, ਔਰ ਜਿਹੜੀਆਂ ਸਾਡੀਆਂ ਪਿਛਲੇ ਸਮੇਂ 'ਚ ਪ੍ਰਾਪਤੀਆਂ, ਉਹਨਾਂ ਤੇ ਮਾਣ ਮਹਿਸੂਸ ਕਰਾਂਗੇ। ਜਿਹੜੀਆਂ ਕੋਈ ਸਾਡੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ, ਉਹਨਾਂ ਨੂੰ ਵੀ ਪਿਨ ਪੁਆਇੰਟ ਕਰਾਂਗੇ ਤਾਂ ਕਿ ਭਵਿੱਖ ਦੇ ਵਿੱਚ ਉਹ ਕਮੀਆਂ ਪੇਸ਼ੀਆਂ ਨਾ ਰਹਿਣ। ਔਰ ਜਿਹੜੇ ਪਿੰਡਾਂ ਦੇ ਵਿੱਚ ਅਜੇ ਕਮਿਊਨਿਸਟ ਪਾਰਟੀ ਸਥਾਪਿਤ ਨਹੀਂ ਹੋਈ, ਉਹਨਾਂ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਪਾਰਟੀ ਜਿਹੜੀ ਆ ਲਿਜਾਈ ਜਾਵੇ, ਉਹਦੇ ਲਈ ਕੀ ਕਰਨਾ ਹੈ, ਉਸ ਤੇ ਖੁੱਲ੍ਹ ਕੇ ਜਿਹੜਾ ਮੰਥਨ ਹੋਏਗਾ। ਇਹ ਤਾਂ ਅੱਜ ਦੀ ਜਿਹੜੀ ਕਾਨਫਰੰਸ ਹੈ, ਉਹਦੇ ਬਾਰੇ ਸੰਖੇਪ ਸ਼ਬਦ ਹੈ। ਮੈਂ ਕੋਈ ਲੰਬੀ ਚੌੜੀ ਪੋਲੀਟੀਕਲ ਗੱਲ ਨਹੀਂ ਕਰਨਾ ਚਾਹੁੰਦਾ। ਇਹਨਾਂ ਦਿਨਾਂ 'ਚ ਤੁਸੀਂ ਸਾਰੇ ਮੀਡੀਆ 'ਚ ਪੜ੍ਹ ਹੀ ਲਿਆ ਹੋਣਾ, 1 ਤਰੀਕ ਸਾਡਾ ਪੰਜਾਬ ਦਿਵਸ ਹੈ। ਔਰ ਬੜੇ ਅਸੀਂ, ਠੀਕ ਹੈ, ਪੰਜਾਬ ਸਾਡਾ ਅਧੂਰਾ ਹੈ, ਸਾਨੂੰ ਬਣਦਾ ਹੱਕ ਨਹੀਂ ਮਿਲੇ, ਸਾਡੇ ਹੱਕ ਖੋਹੇ ਗਏ। ਨਾ ਸਾਡੀ ਰਾਜਧਾਨੀ ਸਾਡੇ ਕੋਲੇ ਹੈ, ਨਾ ਪੰਜਾਬੀ ਬੋਲਦੇ ਇਲਾਕੇ ਸਾਡੇ ਕੋਲੇ ਹੈ, ਨਾ ਹੈੱਡ ਵਰਕਸਾਂ ਦਾ ਕੰਟਰੋਲ ਸਾਡੇ ਕੋਲੇ ਹੈ। ਔਰ ਪਹਿਲੀਆਂ ਸਰਕਾਰਾਂ ਨੇ ਵੀ, ਜਿਹੜੀ ਹੁਣ ਵਾਲੀ ਹੈ, ਇਹ ਤਾਂ ਜਮਾਂ ਹੀ ਬੇਸ਼ਰਮ ਹੋ ਕੇ ਸਾਡੇ ਅਧਿਕਾਰਾਂ ਤੇ ਲਗਾਤਾਰ ਜਿਹੜਾ ਹਮਲਾ ਬੋਲ ਰਹੀ ਹੈ ਔਰ ਲਗਾਤਾਰ ਸਾਡੇ ਅਧਿਕਾਰ ਖੋਹੇ ਜਾ ਰਹੇ ਹੈ। ਇਹ ਸਰਕਾਰ ਨੇ ਤੇ ਜ਼ਿਆਦਾ ਸਾਡੇ ਅਧਿਕਾਰਾਂ ਦੇ, ਪੰਜਾਬ ਦੇ ਅਧਿਕਾਰਾਂ ਤੇ ਹਮਲਾ ਬੋਲਿਆ। ਔਰ 1 ਤਰੀਕ ਜਿਹੜਾ ਬੜਾ ਇਤਿਹਾਸਕ ਦਿਨ ਸੀ ਪੰਜਾਬ ਦਿਵਸ, ਉਸ ਦਿਨ ਇੱਕ ਨਾਦਰਸ਼ਾਹੀ ਫਰਮਾਨ ਜਿਹੜਾ ਜਾਰੀ ਕੀਤਾ ਕੇਂਦਰ ਦੀ ਸਰਕਾਰ ਨੇ ਕਿ ਜਿਹੜੀ 1882 ਦੇ ਵਿੱਚ ਸਾਡੀ ਜਿਹੜੀ ਇੱਕ ਧਰੋਹਰ ਹੈ ਪੰਜਾਬ ਦੀ, ਜਿਹੜੀ ਯੂਨੀਵਰਸਿਟੀ ਹੈ, ਉਹਦੀ ਸਥਾਪਨਾ ਹੋਈ ਲਾਹੌਰ ਦੇ ਵਿੱਚ। ਔਰ ਉਹਦਾ ਇੱਕ ਬੜਾ ਸ਼ਾਨਾਮਤੀ ਇਤਿਹਾਸ ਹੈ, ਜਿਹਨੇ ਡਾਕਟਰ ਮਨਮੋਹਨ ਸਿੰਘ ਵਰਗੇ ਬੜੇ ਉੱਚ ਕੋਟੀ ਦੇ ਜਿਹੜੇ ਅਰਥ ਸ਼ਾਸਤਰੀ, ਉਹ ਵੀ ਸਾਡੀ ਇਹ ਯੂਨੀਵਰਸਿਟੀ ਦੀ ਦੇਣ ਹੈ। ਔਰ ਇਹਦੇ 'ਚ ਬਹੁਤ ਵੱਡਾ ਹਿੱਸਾ, ਯੂਨੀਵਰਸਿਟੀ ਹੈ ਹੀ ਪੰਜਾਬ ਦੀ। ਔਰ ਲਗਾਤਾਰ ਸਾਡੇ ਅਧਿਕਾਰਾਂ ਤੇ ਹਮਲਾ, ਜਿਹੜਾ 1 ਤਰੀਕ ਨੂੰ ਬਹੁਤ ਵੱਡਾ ਹਮਲਾ ਬੋਲਿਆ ਗਿਆ, ਯੂਨੀਵਰਸਿਟੀ ਦਾ ਜਿੰਨਾ ਵੀ ਡੈਮੋਕ੍ਰੈਟਿਕ ਜਿਹੜੀ ਮੈਨੇਜਮੈਂਟ ਜਿਹੜਾ ਸਿਸਟਮ ਸੀ, ਉਹ ਸਾਰਾ ਕ੍ਰੈਸ਼ ਕਰ ਦਿੱਤਾ ਗਿਆ। 90 ਮੈਂਬਰੀ ਜਿਹੜੀ ਇਲੈਕਟਿਡ ਬਾਡੀ ਸੀ, ਉਹਨੂੰ 30 ਮੈਂਬਰਾਂ ਤੱਕ ਜਿਹੜਾ ਸੀਮਿਤ ਕਰ ਦਿੱਤਾ ਗਿਆ ਔਰ ਗ੍ਰੈਜੂਏਟ ਜਿਹੜੀ ਕੰਸਟੀਚੁਐਂਸੀ ਆ, ਉਹ ਖਤਮ ਹੀ ਕਰ ਦਿੱਤੀ ਗਈ ਔਰ ਬੜੀ ਸੀਮਿਤ ਜਿਹਾ ਜਿਹੜੀਆਂ ਇਲੈਕਟਡ ਪੋਸਟਾਂ ਰਹਿ ਗਈਆਂ ਔਰ ਇਹ ਇੱਕ ਤਰ੍ਹਾਂ ਨਾਲ ਕੇਂਦਰ ਦੀ ਸਰਕਾਰ ਇਸ ਤੇ ਕਬਜ਼ਾ ਕਰਕੇ ਪੰਜਾਬ ਦੀ ਯੂਨੀਵਰਸਿਟੀ ਨੂੰ ਆਰਐਸਐਸ ਦਾ ਇੱਕ ਟ੍ਰੇਨਿੰਗ ਕੈਂਪ ਜਿਹੜਾ ਬਣਾਉਣਾ ਚਾਹੁੰਦੀ ਹੈ। ਔਰ ਅਗਲਾ ਸਟੈਪ ਹੋਏਗਾ ਕਿ ਪੱਕੇ ਤੌਰ ਤੇ ਯੂਨੀਵਰਸਿਟੀ ਨੂੰ ਪੰਜਾਬ ਚੋਂ ਖੋਹ ਲਿਆ ਜਾਏ ਔਰ ਇਹਨੂੰ ਕੇਂਦਰੀ ਯੂਨੀਵਰਸਿਟੀ ਦੇ ਵਿੱਚ ਬਦਲ ਦਿੱਤਾ ਜਾਏ। ਇਹਦਾ ਸਾਰੇ ਪੰਜਾਬੀ ਜਿਹੜੇ ਆ ਡਟ ਕੇ ਵਿਰੋਧ ਕਰ ਰਹੇ, ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਵੀ ਵਿਰੋਧ ਕੀਤਾ ਹੈ, ਐਕਸੈਪਟ ਜਿਹੜਾ ਬੀਜੇਪੀ ਨੂੰ ਛੱਡ ਕੇ। ਔਰ ਅਸੀਂ ਆਪਣੀਆਂ ਲੈਫਟ ਪਾਰਟੀਆਂ ਵੱਲੋਂ 4 ਤਰੀਕ ਤੋਂ 8 ਤਰੀਕ ਤੱਕ ਲਗਾਤਾਰ ਇਸ ਫੈਸਲੇ ਦੇ ਖਿਲਾਫ ਹਰ ਤਰ੍ਹਾਂ ਦੀ ਜਿਹੜੀ ਪ੍ਰੋਟੈਸਟ ਹੈ, ਚਾਹੇ ਉਹ ਧਰਨੇ ਹੈ, ਕੋਈ ਮੁਜ਼ਾਹਰੇ ਹੈ, ਕੋਈ ਜਲਸੇ ਹੈ, ਚਾਹੇ ਪ੍ਰੈਸ ਕਾਨਫਰੰਸ ਹੈ, ਡਿਫਰੈਂਟ ਟਾਈਪ ਆਫ ਜਿਹੜਾ ਪ੍ਰੋਟੈਸਟ ਹੈ, ਇਹ ਅਸੀਂ ਮਨਾਉਣ ਦਾ ਸੱਦਾ ਦਿੱਤਾ ਹੈ। ਅੱਜ ਅਸੀਂ ਇੱਥੇ ਬੁਢਲਾਡੇ ਦੇ ਵਿੱਚ ਵੀ ਜਦੋਂ ਆ ਸਾਡੀ ਕਾਨਫਰੰਸ ਸਮਾਪਤ ਹੋ ਜਾਣੀ ਹੈ, ਇੱਕ ਟੋਕਨ ਪ੍ਰੋਟੈਸਟ ਜਿਹੜਾ ਹੈ, ਇੱਥੋਂ ਤੁਰਾਂਗੇ ਔਰ ਜਿਹੜਾ ਉੱਥੇ ਬੱਸ ਅੱਡੇ ਦੇ ਪਰਲੇ ਪਾਸੇ ਬੁੱਤ ਹੈ, ਉੱਥੇ ਜਾ ਕੇ ਜਿਹੜੀ ਹੈ ਇਸ ਸਰਕਾਰ ਦੀ, ਕੇਂਦਰ ਸਰਕਾਰ ਦੀ ਅਰਥੀ ਵੀ ਫੂਕਾਂਗੇ। ਇਹ ਸਾਡਾ, ਕਿਉਂਕਿ ਜਿਹੜਾ ਸਾਡੇ ਤੇ ਹਮਲਾ ਕੀਤਾ, ਸਾਡੀ ਜਿਹੜੀ ਯੂਨੀਵਰਸਿਟੀ ਹੈ ਔਰ ਜਿਹੜਾ ਵੱਡਾ ਸਾਡਾ ਮਾਣ ਸੀ ਔਰ ਜਿਹਨੇ ਪੰਜਾਬ ਦੀ ਐਜੂਕੇਸ਼ਨ, ਪੰਜਾਬ ਦੀ ਬੌਧਿਕ ਜਿਹੜੀ ਹੈ, ਜਿਹੜੀ ਪ੍ਰਤਿਸ਼ਠਾ, ਉਸ ਨੂੰ ਚਾਰ ਚੰਨ ਲਾਏ ਸੀ, ਅੱਜ ਉਹਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ।